ਕੱਪੜੇ ਤੈਅ ਲਾ ਲਵਾਂ, ਮਿਸਤਰੀਆਂ ਨੇ ਬਹੁਤ ਖਲੇਰਾ ਪਾਇਆ ਹੋਇਆ ਈ ਸਾਡੇ ਘਰ ਦੇ ਵਿੱਚ ਤੇ ਬਹੁਤ ਜ਼ਿਆਦਾ ਗੰਦ ਪੈ ਗਿਆ ਵਾ। ਕਿਰਨ ਨਾ ਕੋਈ ਕੰਮ ਨਹੀਂ ਕਰਦੀ ਇੰਨਾ।
ਮੰਮੀ,
ਹਾਂ ਕਿਰਨ,
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਤੁਸੀਂ ਦੋ ਕਰੋ ਗੱਲਾਂ, ਇੱਕ ਕਿਉਂ ਕਰਨੀ ਆ, ਦੋ ਕਰੋ।
ਹਾਂਜੀ, ਉਹ ਨਾ ਮੈਂ ਤੁਹਾਨੂੰ ਕਹਿਣਾ ਸੀਗਾ ਕਿ ਮੰਮੀ ਆਂਦੇ ਆ।
ਮੰਮੀ ਉਹ ਕਾਹਦੇ ਲਈ?
ਹਾਂਜੀ।
ਪਰਸੋਂ ਦੇ ਹੋ ਕੇ ਗਏ ਆ।
ਨਹੀਂ ਮੰਮੀ, ਪਰਸੋਂ ਨਹੀਂ ਹੋ ਕੇ ਗਏ, ਕਾਫੀ ਦਿਨ ਹੋ ਗਏ ਉਹਨਾਂ ਨੂੰ ਆਉਣ ਦੇ। ਉਹ ਕਹਿੰਦੇ ਨਹੀਂ ਨਹੀਂ, ਕੰਮ ਤੇ ਕੋਈ ਨਹੀਂ ਸੀ।
ਕੰਮ ਸੀ ਕੋਈ? ਹੂੰ।
ਮਿਲਣ ਆਂਦੇ, ਉਹ ਕਹਿੰਦੇ ਕਿੰਨੇ ਦਿਨ ਹੋ ਗਏ ਮਿਲੀ ਨਹੀਂ ਤੇ ਤੂੰ ਵੀ ਨਹੀਂ ਆਂਦੀ। ਤੇ ਮੈਂ ਕਿਹਾ ਮੈਨੂੰ ਤੇ ਟਾਈਮ ਲੱਗਣਾ ਨਹੀਂ ਆ, ਮਿਸਤਰੀ ਲੱਗੇ ਘਰੇ, ਤੇ ਇਤਨਾ ਕਰੋ ਕਿ ਚਲੋ ਤੁਸੀਂ ਆ ਜਾਓ।
ਆਹੋ, ਖਰਚਾ ਹੀ ਬਚਾਉਣਾ, ਜਿੱਦਾਂ ਮਰਜ਼ੀ ਬਚਾ ਲਵੋ। ਆਹੋ, ਤੁਸੀਂ ਹੀ ਆ ਜਾਓ ਮਿਲਣ ਵਾਸਤੇ, ਅਸੀਂ ਇੱਥੇ ਵਿਹਲੇ ਬੈਠੇ ਹੋਏ ਆ।
ਨਹੀਂ ਨਹੀਂ, ਮੈਂ ਹੀ ਕਿਹਾ ਸੀਗਾ, ਮੈਂ ਕਿਹਾ ਕਿ ਉਹ ਇਕੱਲੇ ਹੈਗੇ, ਉਹਨਾਂ ਦਾ ਵੀ ਜੀਅ ਕਰਨ ਦਿਆ ਮੈਨੂੰ ਮਿਲਣ ਦਾ, ਨਾਲੇ ਧੀ ਘਰ ਆਉਣ ਲੱਗਿਆ ਪਰਮਿਸ਼ਨ ਕਾਹਦੀ ਲੈਣੀ।
ਹਾਂ, ਤੇ ਮੈਨੂੰ ਹੀ ਨਾਲ ਲੈ ਜਾਂਦੇ, ਅਸੀਂ ਦੋਨੇ ਨਹੀਂ ਚਲੇ ਜਾਂਦੇ, ਮਿਲ ਲੈਣਾ ਸੀ ਨਾਲੇ।
ਮੈਂ ਕਿਹਾ ਘਰੇ ਮਿਸਤਰੀ ਲੱਗੇ ਨਾ, ਤਾਂ ਕਰਕੇ ਨਹੀਂ ਮੈਂ ਕਿਹਾ।
ਤੇ ਕੋਈ ਗੱਲ ਨਹੀਂ, ਮਿਸਤਰੀ ਲੱਗੇ, ਥੱਲੇ ਸਾਫ ਸਫਾਈ ਆ, ਉੱਪਰ ਹੀ ਮਿਸਤਰੀ ਆ, ਥੱਲੇ ਥੋੜੀ ਮਿਸਤਰੀ ਆ। ਮਿਸਤਰੀ ਤੇ ਮੇਰੇ ਵਾਸਤੇ ਲੱਗੇ, ਤੇਰੇ ਵਾਸਤੇ ਥੋੜੀ ਲੱਗੇ ਆ। ਕੰਮ ਤੇ ਮੈਂ ਕਰਨ ਡਈ ਆ।
ਮੈਂ ਤੇ ਬਾਹਰ ਸਾਰਾ ਝਾੜੂ ਮਾਰਤਾ, ਕਲੀਨ ਕਰਤਾ ਆ ਵਾ।
ਚਲੋ ਵਧੀਆ ਕੀਤਾ ਜੇ। ਹਾਂਜੀ, ਅੱਗੋਂ ਦੱਸੋ।
ਕੁਛ ਨਹੀਂ, ਮੈਂ ਕਿਹਾ ਮੈਂ ਫਿਰ ਕੁਛ ਲੈਣ ਨਹੀਂ ਬਾਜ਼ਾਰੋਂ ਜਾਂ ਕੁਛ ਖਾ ਅ, ਮੰਗਵਾ ਲੈਂਦੀ ਆ।
ਕਾਹਦੇ ਵਾਸਤੇ? ਸਬਜ਼ੀ ਬਣੀ ਪਈ ਹੈ, ਦਾਲ ਬਣਾਈ ਹੋਈ ਹੈ ਮੈਂ।
ਦਾਲ?
ਹਾਂ, ਗੋਭੀ ਪ- ਪਈ ਹੋਈ ਹੈ, ਗੋਭੀ ਆਲੂ ਬਣਾ ਲੈ, ਤੜਕਾ ਲਾ ਲੈ, ਫੁੱਲਵੜੀਆਂ ਤਲ ਲਾਂਗੇ ਚਾਹ ਦੇ ਨਾਲ। ਫਿਰ ਉਹਨਾਂ ਨੇ ਕਹਿਣਾ ਛਾਤੀ ਤੇ ਡਿੱਕ ਲੱਗਦਾ, ਇੱਥੇ ਸਮੋਸੇ ਨਹੀਂ ਵਧੀਆ ਮਿਲਦੇ। ਜਾਂ ਹਾਏ ਹਾਏ, ਸਭ ਤੋਂ ਵਧੀਆ ਗੱਲ, ਉਹਨਾਂ ਨੇ ਉੱਥੋਂ ਹੀ ਆਣਾ ਸ਼ਹਿਰ ਚ, ਉਹਨਾਂ ਕੇ ਸਮੋਸੇ ਫੜੀ ਲਿਆਓ।
ਠੀਕ ਆ ਮੰਮੀ।
ਹਾਂ, ਕਹਦੇ ਸਮੋਸੇ ਸਮੋਸੇ ਲੈਣ ਤੇ ਬਾਕੀ ਦੇਖ ਲੈਣੇ ਆ, ਤੇ ਬਾਕੀ ਤੂੰ ਸਾਂਭ ਲੈ ਕੰਮ।
ਠੀਕ ਆ।
ਹਾਂ ਠੀਕ ਹੈ। ਵਾਹ ਤੇਰੇ, ਅੱਜ ਤੇਰੀ ਨਾਨੀ ਆਂਦੀ ਪਈ ਓ। ਤੇਰੀ ਮੰਮੀ ਵੇ ਕਿੰਨਾ ਸ਼ੌਂਕ ਚੜਿਆ ਆਇਆ ਈ, ਫਟਾਫਟ ਭੱਜ ਭੱਜ ਕੇ ਕੰਮ ਕਰਦੇ ਪਏ। ਚਲਾ ਅਸੀਂ ਵੀ ਦੇਖੀ ਰਸੋਈ 'ਚ ਕੀ ਕਰਦੇ ਪਏ ਤੇਰੀ ਮੰਮੀ। ਚਲਾ ਮੇਰਾ ਪੁੱਤ, ਆ ਜਾ ਆ ਜਾ, ਮੇਰਾ ਸੋਹਣਾ ਪੁੱਤਰ ਹੈਗਾ ਈ। ਹੁਣ ਬੁਖਾਰ ਤਾਂ ਨਹੀਂ ਨਾ ਹੈਗਾ ਤੈਨੂੰ? ਹੂੰ, ਚਲਾ ਮੇਰਾ ਪੁੱਤਰ, ਤੈਨੂੰ ਮੈਂ। ਆਓ ਆਓ ਭੈਣ ਜੀ, ਬੈਠੋ ਬੈਠੋ ਬੈਠੋ। ਹਾਏ ਦੇ ਬੱਚਿਆਂ ਨੂੰ ਕਿੰਨਾ ਸ਼ੌਂਕ ਚੜਦਾ ਨਾਨੀ ਵਗੈਰਾ ਆਵੇ ਘਰ ਤੇ,
ਫਿਰ ਇਸ ਤਰ੍ਹਾਂ ਹੀ ਆ ਨਾ, ਨਾਨੀਆਂ ਦਾ ਤੇ ਵੱਖਰਾ ਹੀ ਚਾਅ ਹੁੰਦਾ।
ਪਿਆਰ ਹੋ ਜਾਂਦਾ ਨਾ ਨਾਨੀਆਂ ਦੇ ਨਾਲ।
ਹੋਰ ਸੁਣਾਓ ਭੈਣ ਜੀ, ਠੀਕ ਜੇ ਤੁਸੀਂ?
ਬਹੁ ਬਹੁਤ ਵਧੀਆ, ਬਹੁਤ ਵਧੀਆ ਭੈਣ ਜੀ, ਤੁਸੀਂ ਸੁਣਾਓ।
ਮੈਂ ਨਾ ਹਾਂ ਬਸ ਇੱਧਰ ਨਾ ਮੈਂ ਆਈ ਸੀ ਆਪਣੀ ਜਠਾਣੀ ਵਾਲੇ, ਤੁਹਾਨੂੰ ਪਤਾ ਅੱਗੇ ਚੌਂਕ 'ਚ ਰਹਿੰਦੇ ਨੇ।
ਅੱਛਾ, ਜਿਨ੍ਹਾਂ ਦੇ ਘਰ ਮੈਰਿਜ ਹੋਈ ਹੈ। ਅੱਛਾ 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 ਜੀ।
ਹਾਂਜੀ ਹਾਂਜੀ, ਤੇ ਉਹ ਭੈਣ ਜੀ ਮੈਨੂੰ ਕਹਿੰਦੇ ਸੀ ਕਿ ਇੱਕ ਵਾਰੀ ਆ ਕੇ ਨਾ ਕੋਈ ਥੋੜਾ ਜਿਹਾ ਕੋਈ ਕੰਮ ਹੀ ਮਿਲ ਜਾ। ਮੈਂ ਕਰ ਬੈਠੀ ਕਿਰਨ ਨੂੰ ਫੋਨ, ਮੈਂ ਕਿਹਾ ਕਿਰਨ ਪੁੱਤਰ, ਮੈਂ ਤਾਂ ਤੇਰੀ ਤਾਈ ਵੱਲੇ ਆਣਾ, ਤੇ ਕਹਿੰਦੀ ਮੰਮੀ ਜੀ ਉੱਧਰ ਆਉਣਾ ਨਾ ਮੇਰੇ ਵੱਲੇ ਵੀ ਆਇਓ ਤੁਸੀਂ।
ਅੱਛਾ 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 ਅੱਛਾ। ਚਲੋ ਫੇਰ ਕੀ ਆ, ਬਹਾਨੇ ਸਿਰ ਬੰਦਾ ਆ ਜਾਂਦਾ ਵਾ, ਫੇਰ ਕੀ ਹੈ, ਬਹਾਨੇ ਸਿਰ ਆ ਜਾਂਦਾ ਬੰਦਾ।
ਬਸ ਇਸ ਤਰ੍ਹਾਂ ਹੀ ਮੈਂ ਕਿਹਾ ਚੱਲ ਨਾਲੇ ਮਿਲ ਲਵਾਂ।
ਉਹ ਤੇ ਹੈ ਹੀ ਆ।
ਕਿਰਨ ਕਿੱਥੇ?
ਉਹ ਆ ਹੀ ਗਈ ਜੇ ਕਿਰਨ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਮੇਰਾ ਪੁੱਤ, ਸਤਿ ਸ੍ਰੀ ਅਕਾਲ, ਕੀ ਹਾਲ ਈ?
ਮੇਰਾ ਤੇ ਵਧੀਆ ਮੰਮੀ, ਤੁਸੀਂ ਦੱਸੋ?
ਆ ਜਾ, ਬੈਠ ਜਾ।
ਬਹਿ ਜਾ ਬਹਿ ਜਾ ਮੇਰਾ।
ਹੁਣੇ ਹੁਣੇ ਆਈ ਜੇ?
ਬਸ ਹੁਣੇ ਹੀ ਆਈ ਕਿ ਆ ਕੀ ਗੱਲ, ਕੁੜੀ ਠੀਕ ਨਹੀਂ ਲੱਗਣ ਡਈ, ਬੁਖਾਰ ਬੁਖਾਰ ਲੱਗਣ ਡਿਆ ਇਹਨੂੰ।
ਅੱਛਾ। ਹਾਂ ਮੰਮੀ, ਇਹਨੂੰ ਨਾ ਉਹ ਕੀ ਕਹਿੰਦੇ ਖਾਂਸੀ ਬੜੀ ਲੱਗੀ ਹੋਈ ਹੈ ਤੇ ਅੱਜ ਦਵਾਈ ਦਵਾ ਕੇ ਲਿਆਏ ਆ।
ਹਾਂ, ਇਹਨੂੰ ਦੋ ਦਿਨ ਹੋ ਚੱਲੇ ਆ।
ਅੱਛਾ ਅੱਛਾ।
ਹਾਂਜੀ।
ਹਾਂ।
ਤੇ ਕਿੰਨੀ ਖਾਂਸੀ ਆਂਦੀ, ਜਾ ਪਾਣੀ ਪੀ ਲੈ ਜਾ ਕੇ, ਜਾ ਮੇਰਾ ਪੁੱਤ ਜਾ।
ਪਾਣੀ ਲੈ ਕੇ ਆਣਾ ਸੀ ਮੰਮੀ ਵਾਸਤੇ।
ਚੱਲ ਰਹਿਣ ਦੇ, ਉਹਨੇ ਨਾਨੀ ਕੋਈ ਬਹਿਣਾ ਹੈਗਾ, ਨਾਨੀ ਕੋਈ ਬਹਿਣਾ ਇਹਨੇ।
ਹਾਂਜੀ ਮੰਮੀ। ਚਲੋ ਮੰਮੀ, ਤੁਸੀਂ ਨਾ ਇਤਨਾ ਕਰੋ ਕਿ ਵੀ ਕੁਛ ਨਾ ਖਾਣ ਵਾਸਤੇ ਲੈ ਆਓ, ਕੋਈ ਤਲਿਆ ਵਗੈਰਾ।
ਤੇ ਲੈ ਲਿਆ? ਨਹੀਂ, ਤੇਰੀ ਮੰਮੀ ਦੀ ਤੇ ਇੰਨਾ ਵੇਖ ਗਲਾ ਕਿਸ ਤਰ੍ਹਾਂ ਬੈਠਾ ਹੋਇਆ ਵਾ ਉਹਨਾਂ ਦਾ, ਵਿਚਾਰਿਆਂ ਨੇ ਬਿਮਾਰ ਪੈਣਾ ਹੀ।
ਗੱਲ
ਨਹੀਂ ਨਹੀਂ ਕਿਰਨ, ਮੈਂ ਕੁਝ ਨਹੀਂ ਖਾਣਾ ਹੈਗਾ, ਮੈਂ ਤਾਂ ਉੱਥੋਂ ਸਾਰਾ ਕੁਝ ਤੇਰੀ ਤਾਈ ਵੱਲੋਂ ਖਾ ਪੀ ਕੇ ਹੀ ਆਈ ਆ।
ਆਉਂ ਕਰਨਾ, ਇਸ ਤਰ੍ਹਾਂ ਕਰਨਾ, ਚਾਹ ਬਣਾ ਲੈ, ਬਿਸਕਿਟ ਵਗੈਰਾ ਰੱਖ ਲੈ, ਭੁਜੀਆ ਉਹ ਹੱਥ 'ਚ ਕੀ ਉਹਨੂੰ ਕਹਿੰਦੇ ਆ, ਫੁੱਲਵੜੀਆਂ ਤੂੰ ਰਾਤੀ ਏਡੀ ਵਧੀਆ ਲੈ ਕੇ ਉਹ ਤਾਂ ਲਾ ਕੇ ਖਵਾ ਕੇ, ਘਰ ਦੀ ਤਲੀਆਂ ਹੋਈਆਂ ਚੀਜ਼ਾਂ ਸਗੋਂ ਖਵਾ ਪੁੱਤਰ, ਬਾਹਰ ਦੀਆਂ ਚੀਜ਼ਾਂ ਕੀ ਕਰਨੇ।
ਨਹੀਂ ਨਹੀਂ ਭੈਣ ਜੀ, ਨਹੀਂ ਭੈਣ ਜੀ, ਫੁੱਲਵੜੀਆਂ ਦੇ ਨਾਲ ਵੀ ਤੇ ਗਲਾ ਖਰਾਬ ਹੋਣਾ ਹੈ।
ਉਹ ਨਹੀਂ ਭੈਣ ਜੀ, ਉਹ ਫਰੈਸ਼ ਹੈ ਨਾ ਘਰ ਦੇ ਤੇਲ ਦੇ ਵਿੱਚ ਵਧੀਆ ਤਰੀਕੇ, ਸਮੋਸੇ ਤੇ ਜਾਣੀ ਕਿ ਉਹਨੇ ਉਹੀ ਸੜੇ ਜਿਹੇ ਤੇਲ ਦੇ ਵਿੱਚ ਉਹ ਮਿੰਟ ਮਿੰਟ ਬਾਅਦ ਬਣਾਈ ਜਾਂਦੇ ਪਏ।
ਨਹੀਂ ਭੈਣ ਜੀ, ਇੰਜ ਕਰ ਕਿਰਨ, ਕੋਸਾ ਪਾਣੀ ਕਰ, ਥੋੜ੍ਹਾ ਜਿਹਾ ਲੂਣ ਪਾ ਕੇ ਦੇ ਦੇ। ਭੈਣ ਜੀ ਦੀ ਗੱਲ ਸਹੀ ਹੈਗੀ ਆ।
ਨਹੀਂ ਨਹੀਂ, ਚਾਹ ਪੀਓ।
ਤੇ ਮੰਮੀ ਤੁਸੀਂ ਇਸ ਤਰ੍ਹਾਂ ਕਰੋ, ਟਾਈਮ ਤੇ ਰੋਟੀ ਦਾ ਆ ਗਿਆ, ਫਿਰ ਰੋਟੀ ਖਾ ਲਓ। ਪਨੀਰ ਮੰਗਾ ਲੈਨੇ।
ਸ਼ਦੈਨੇ ਬਿਮਾਰ ਹੈਗੇ ਐ, ਮੂੰਗੀ ਧੋਤੀ ਦਾਲ ਬਣਾ ਲੈ, ਮੂੰਗੀ ਧੋਤੀ ਦਾਲ ਬਣਾ ਲੈ, ਉਹ ਵਧੀਆ ਸਗੋਂ ਸਰੀਰ ਵਾਸਤੇ, ਨਾਲ ਪਾਪੜ ਭੁੰਨ ਲੈਂਦੇ ਆ ਅਸੀਂ ਤੇ ਮੂਲੀਆਂ ਦੀ ਭੁਰਜੀ ਬਣਾ ਲੈਂਦੇ ਆ।
ਅ, ਨਹੀਂ ਭੈਣ ਜੀ, ਮੈਨੂੰ ਰੋਟੀ ਦੀ ਭੁੱਖ ਹੀ ਨਹੀਂ ਹੈਗੀ।
ਨਹੀਂ ਭੈਣ ਜੀ, ਰੋਟੀ ਖਾ ਕੇ ਜਾ, ਰੋਟੀ ਦਾ ਕੀ, ਮੂੰਗੀ ਧੋਤੀ ਦਾਲ ਮਿੰਟ 'ਚ ਸੀਟੀ ਵੱਜ ਜਾਣੀ, ਮਿੰਟੋ ਮਿੰਟੀ ਕੰਮ ਹੋ ਜਾਣਾ, ਪਨੀਰ ਹੈਵੀ ਹੋ ਜਾਂਦਾ ਵਾ ਨਾ।
ਪੁੱਤਰ, ਤੈਨੂੰ ਮੈਂ ਕਿਹਾ ਨਾ, ਜੇ ਬਹੁਤੀ ਤੂੰ ਜਿੱਦ ਕਰਦੀ ਹੈ, ਤੈਨੂੰ ਇਹ ਚੀਜ਼ ਹੈ ਨਾ, ਮੈਨੂੰ ਇੰਜ ਕਰ ਘੁੱਟ ਚਾਹ ਦਾ ਬਣਾ ਦੇ ਤੇ ਨਾਲੇ ਜਲਦੀ ਕਰ, ਮੈਂ ਜਾਣਾ ਹੈਗਾ ਮੈਨੂੰ ਡਿੱਕ।
ਫਿਰ ਅੱਛਾ, ਚਾਹ ਬਣਾ ਲੱਗੀ ਆ ਨਾ, ਦੁੱਧ ਥੋੜਾ ਘੱਟ ਪਾਈ, ਛਾਤੀ ਜਾਮ ਹੋ ਜਾਂਦੀ ਹੈ ਨਾ, ਪਤਲੀ ਚਾਹ ਪੀਣਗੇ, ਵਿੱਚ ਨਾ ਕਾਲਾ ਨਮਕ ਪਾ ਦੀ, ਉਹਦੇ ਨਾਲ ਐ ਛਾਤੀ ਸਾਫ਼ ਹੋ ਜਾਣੀ ਇਹਨਾਂ ਦੀ।
ਚੱਲ ਜਾ ਪੁੱਤ ਬਣਾ।
ਕਾਲੀ ਮਿਰਚ ਪਾ ਦੀ ਥੋੜੀ ਜਿਹੀ। ਕੋਈ ਗੱਲ ਨੀ ਮੇਰਾ ਪੁੱਤਰ ਜਾ, ਬਿਮਾਰ ਥੋੜੀ ਪਾਣਾ ਅਸੀਂ ਭੈਣ ਜੀ ਨੂੰ, ਵਿਚਾਰੇ ਚੰਗੇ ਭਲੇ ਘਰੋਂ ਆਏ ਆ, ਥੋੜੇ ਜਿਹੇ ਬਿਮਾਰ ਹੋਰ ਬਿਮਾਰ ਪਾਣਾ, ਠੀਕ ਹੈ ਨਾ ਭੈਣ ਜੀ?
ਹਾਂਜੀ ਭੈਣ ਜੀ, ਜੋ ਤੁਸੀਂ ਕਹਿਣ ਡੇ ਜੇ ਸਹੀ ਕਹਿਣ ਡੇ।
ਹਾਂਜੀ ਹਾਂ, ਨਹੀਂ ਵਧੀਆ ਸੋ ਮੂੰਗੀ ਧੋਤੀ ਦਾਲ ਹਲਕੀ ਫੁਲਕੀ ਵਧੀਆ ਰਹਿੰਦੀ ਸ਼ਾਮ ਵੇਲੇ ਨਾ।
ਹਾਂਜੀ।
ਹੋਰ ਸੁਣਾਓ ਤੁਸੀਂ?
ਚਲੋ ਠੀਕ ਆ ਮੰਮੀ, ਓਕੇ ਬਾਏ। ਚਲੋ।
ਮੰਮੀ, ਮੰਮੀ, ਭਾਬੀ, ਭਾਬੀ,
ਕਿਰਨ, ਇਹ ਰਿੱਧੀ ਦੀ ਆਵਾਜ਼ ਲੱਗਦੀ ਪਈ ਉਹ ਇਹ ਕੁੜੀ ਆਈ ਲੱਗਦੀ, ਵੇਖਾਂ ਜਰਾ ਕੁ।
ਹਾਂ
ਮੰਮੀ,
ਹਾਂਜੀ,
ਰਿੱਧੀ ਦੀ ਆਵਾਜ਼ ਹੀ ਉਹ।
ਭਾਬੀ,
ਮੈਂ ਵੇਖ ਕੇ ਆਉਂਦੀ
ਦੇਖਾਂ ਮੇਰਾ ਪੁੱਤਰ।
ਭਾਬੀ, ਮੰਮੀ, ਕਿੱਧਰ ਵੜ ਗਏ ਹੋ ਸਾਰੇ?
ਹਾਂ। ਆ ਜਾਓ, ਆ ਜਾਓ।
ਕਿੱਧਰ ਵੜ ਗਏ? ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਦੀਦੀ, ਆ ਜਾਓ, ਆ ਜਾਓ।
ਸਤਿ ਸ਼੍ਰੀ ਅਕਾਲ ਜੀ। ਕਿੱਧਰ ਵੜ ਗਏ? ਮੈਂ ਆਵਾਜ਼ਾਂ ਮਾਰਦੀ ਆਂਦੀ ਪਈ ਜੇ।
ਇੱਥੇ ਹੀ ਸੀ।
ਹਾਏ ਮੇਰੀ ਰਿੱਧੀ, ਠੀਕ ਹੈ ਠੀਕ ਹੈ।
ਹੋਰ ਕੀ ਹਾਲ ਹੈ? ਨਮਸਤੇ ਮੰਮੀ।
ਹਾਏ ਮੇਰਾ ਪੁੱਤ ਆਇਆ ਹੀ ਸੋਹਣਾ।
ਹੋਰ ਕੀ ਹਾਲ ਹੈ?
ਅੱਜ ਤੱਦੇ ਸਵੇਰ ਦਾ ਨਾ ਸਿਰ ਦਾ ਉੱਪਰ ਕਾਂ ਕਾਂ ਬੋਲੀ ਜਾਂਦਾ ਪਿਆ ਈ, ਤੇ ਵੇਲਾ ਤੂੰ ਆ ਗਈ ਐ ਅਚਾਨਕ, ਕਿਸ ਤਰ੍ਹਾਂ ਆ ਗਈ ਤੂੰ?
ਦੇਖੋ, ਮੈਂ ਮੰਮੀ ਇੱਧਰ ਬਾਜ਼ਾਰ ਆਈ ਸੀ,
ਇੱਧਰ।
ਇੱਥੇ ਬਹਿ ਜਾ, ਬੈਠ ਬੈਠ।
ਬਾਜ਼ਾਰ ਆਈ ਸੀ।
ਅੱਛਾ, ਤੇ ਬੱਚੇ?
ਬੱਚੇ ਜਰਾ ਛੱਡ ਆਈ ਆ ਮੈਂ ਟਿਊਸ਼ਨ ਤੇ। ਮੈਂ ਕਿਹਾ ਤੁਸੀਂ ਪੜੋ, ਮੈਂ ਇੱਧਰਲੇ ਪਾਸੇ ਜਾਣਾ। ਚਲ ਮੰਮੀ ਨੂੰ ਮਿਲਦੀ ਜਾਨੀ ਆ ਤੇ ਬਹਾਨੇ ਨਾਲ ਮੈਂ ਆ ਗਈ ਫਿਰ।
ਅੱਛਾ ਅੱਛਾ, ਚੱਲ ਵਧੀਆ ਕੀਤਾ ਈ। ਤਾਂ ਮੈਨੂੰ ਫੋਨ ਕਰ ਦਿੰਦੀ, ਮੈਂ ਕੁਛ ਬਣਾ ਕੇ ਰੱਖਦੀ ਤੇਰੇ ਵਾਸਤੇ।
ਫੋਨ ਨਹੀਂ ਕਰਨਾ, ਕੰਮ ਆਈ ਸੀ ਭਾਬੀ ਮੈਂ ਇੱਧਰ।
ਅੱਛਾ ਅੱਛਾ।
ਜਾ।
ਤੇ ਮੈਂ ਫਿਰ ਨਾਲੇ ਮੈਂ ਰਸਤੇ 'ਚ ਮੈਨੂੰ ਉਹ ਮਿਲੇ, ਆਂਟੀ ਮਿਲੇ ਨੇ।
ਹਾਂਜੀ, ਹੁਣੇ ਗਏ।
ਆਏ ਹੋਏ ਸੀ।
ਹਾਂਜੀ, ਆਏ ਸੀ, ਹੁਣੇ ਹੀ ਗਏ ਆ ਉਹ ਵੀ।
ਹਾਂ, ਆਏ ਹੋਏ।
ਮੈਂ ਅ- ਅੰਦਰ ਐਂਟਰ ਕੀਤਾ ਗਲੀ 'ਚ ਤੇ ਉਹ ਆਂਟੀ ਜਾਂਦੇ ਪਏ ਸੀਗੇ ਬਾਹਰ।
ਚੱਲ ਨੀ ਤੂੰ ਮੇਰੇ ਨਾਲ ਮੇਰੇ ਨਾਲ ਗੱਲ ਕਰ ਮਿਲ ਜਾ। ਥਮਸ ਅਪ ਲੈ ਆ ਫਰਿੱਜੋਂ ਕੱਢ ਕੇ। ਸੱਚ, ਥਮਸ ਅਪ ਰਹਿਣ ਦੇ, ਥਮਸ ਅਪ ਨਹੀਂ ਪੀਂਦੀ, ਜੂਸ ਲੈ ਕੇ ਆ ਅੰਦਰੋਂ ਕੱਢ ਕੇ।
ਠੀਕ ਆ ਮੰਮੀ।
ਹਾਂ ਪੁੱਤਰ, ਵੇ ਤੇਰੀ ਭੂਆ ਆਈ, ਉਹ ਲਾਡੀ ਲਾਡੀ ਕਰੋ ਭੂਆ ਜੀ ਦੇ ਨਾਲ।
आ, मेरे सोनिया, क्या खाना है? चॉकलेट? चॉकलेट लेने लेने चले? चल, अभी चलते हैं बेकरी पे।
नहीं, चॉकलेट नहीं खाएगी सब कुछ।
इसलिए भाई बहन को छोड़ आई, मैंने बोला आपसे मस्ती करूंगी।
ਕਿਰਨ, ਆਉਂ ਕਰ, ਪਕੌੜੇ ਬਣਾਣੇ ਆ, ਪਨੀਰ ਲੈ ਆ ਤੇ ਸਪਰਿੰਗ ਰੋਲ ਲੈ ਆਈ ਰਸਤੇ ਜਾਂਦੀ ਬਾਕੀ ਨਾਲ।
ਹਾਂਜੀ।
ਰਹਿਣ ਦੋ ਮੰਮੀ, ਗਲਾ ਖਰਾਬ ਜਿਹਾ ਹੈਗਾ ਸੀ।
ਨਹੀਂ ਸੱਚ, ਇਹ ਪਾਸਤਾ ਬੜਾ ਖੁਸ਼ ਹੋ ਕੇ ਖਾਂਦੀ ਗੁਰੂ ਨਾਨਕ ਵਾਲੇ ਕੋਲੋਂ, ਪਾਸਤਾ ਲੈ ਆਈ ਨਾਲ ਹੈ।
ਪਰ ਮੰਮੀ, ਉਹ ਤੇ ਕਹਿੰਦੇ ਮੇਰਾ ਗਲਾ ਖਰਾਬ ਆ।
ਚਲੋ
ਤੇ ਜੇ ਵੇ- ਤੁਸੀਂ ਵੇਖੋ ਨਾ, ਜੇ ਆਪਾਂ ਲੈਣ ਦਾ ਬਾਹਰ ਦਾ ਤਲਿਆ, ਉਹ ਗੰਦੇ ਤੇਲ 'ਚ ਬਣਾਉਂਦੇ ਆ ਤੇ ਫਿਰ ਉਹਨਾਂ ਦਾ ਗਲਾ ਹੋਰ ਖਰਾਬ ਹੋ ਜਾਊਗਾ।
ਉਹ ਕੋਈ ਗੱਲ ਨਹੀਂ।
ਆਪਾਂ ਨਾ ਇਸ ਤਰ੍ਹਾਂ ਕਰਦੇ ਆ, ਉਹ ਫੁੱਲ ਵੜੀਆਂ ਲਿਆਂਦੀਆਂ ਨਾ, ਫਰੈਸ਼ ਤੇਲ ਦੇ ਵਿੱਚ ਬਣਾ ਕੇ ਨਾ ਉਹੀ ਖਵਾਵਾਂ।
ਨਹੀਂ, ਮੇਰੀ ਕੁੜੀ ਫੁੱਲਵੜੀਆਂ ਖਾਣ ਵਾਲੀ ਹੈ? ਉਹ ਬੱਚਾ ਹੈਗੀ ਹੈ ਕੋਈ? ਤੂੰ ਫਰੈਸ਼ ਤੇਲ ਦੀ ਗੱਲ ਕਰਦੀ ਪਈ। ਪਰ ਤਦ ਮੈਂ ਪਨੀਰ ਦੇ ਪਕੌੜੇ ਘਰ ਬਣਵਾਨੀ ਪਈ ਆ, ਇੰਬਲੀ ਦੀ ਚਟਨੀ ਮੈਂ ਬਣਾਈ ਹੋਈ ਹੈ, ਉਹਦਾ ਗਲਾ ਠੀਕ ਹੋ ਜਾਣਾ ਮੈਂ ਸਾਰਾ। ਦੱਸ, ਸਪਰਿੰਗ ਰੋਲ ਉਹ ਗੁਰੂ ਨਾਨਕ ਵਾਲੇ ਕੋਲ ਕਿੱਡੇ ਵਧੀਆ ਉਹਨੇ ਦੇ ਦਿੰਨੇ ਆ।
ਤੁਸੀਂ ਇਸ ਤਰ੍ਹਾਂ ਕਰੋ ਨਾ, ਉਹ ਉਹ ਘਰੇ ਉਹਨਾਂ ਦਾ ਗਲਾ ਖਰਾਬ ਆ, ਮੂੰਗੀ ਧੋਤੀ ਦਾਲ ਬਣਾ ਲਈਏ ਤੇ ਨਾਲ ਆਲੂ ਗੋਭੀ ਦੀ ਸਬਜ਼ੀ, ਉਹ ਸਭ ਤੋਂ ਵਧੀਆ।
ਬੱਲੇ ਤੇਰੇ। ਨਹੀਂ ਨਹੀਂ, ਪਤਾ ਨੀ ਰੋਟੀ ਖਾਣੀ, ਪਨੀਰ ਦੀ ਭੁਰਜੀ ਬਣਾਉਂਦੇ ਆ, ਤੂੰ ਥੱਕ ਜਾਣਾ ਨਾ ਪੁੱਤਰ ਘਰ ਜਾਂਦੇ, ਉਹਨੂੰ ਪਨੀਰ ਦੀ ਭੁਰਜੀ ਬਣਾ ਦਿੰਨੇ ਆ, ਬੱਚੇ ਵੀ ਖਾ ਲੈਣਗੇ ਤੇ ਇਹ ਵੀ ਖਾ ਲਏਗੀ।
ਕੋਈ ਗੱਲ ਨਹੀਂ,
ਮੰਮੀ, ਕੁਛ ਲੋੜ ਨਹੀਂ ਆ ਬਾਹਰੋਂ ਮੰਗਾਉਣ ਦੀ, ਜੋ ਕੁਛ ਵੀ ਬਣਨਾ ਨਾ ਘਰੇ ਹੀ ਬਣਨਾ ਵਾ। ਐਵੇਂ ਬਾਹਰ ਦੀਆਂ ਚੀਜ਼ਾਂ ਨਾਲ ਗਲੇ ਖਰਾਬ ਹੋ ਜਾਂਦੇ, ਘਰੇ ਹੀ ਬਣਾਓ ਜੋ ਕੁਛ ਬਣਨਾ, ਆਪਾਂ ਤੇ ਕੁਛ ਨਹੀਂ ਲੈ ਕੇ ਆਉਣਾ ਬਾਹਰੋਂ।
ਉਹ ਕਿਉਂ?
ਕੋਈ ਗੱਲ ਨਹੀਂ ਮੰਮੀ, ਰਹਿਣ ਦੋ। ਭਾਬੀ, ਮੈਂ ਕੁਛ ਨਹੀਂ ਖਾਣਾ।
ਮੈਂ ਤੁਸੀਂ ਏਦਾਂ ਕਿਉਂ ਬੋਲਦੇ ਪਏ ਹੋ? ਹੋਇਆ ਕੀ ਹੈ? ਮੈਂ ਤੇ ਬਸ ਇੱਧਰ ਆਈ ਸੀ ਬਾਜ਼ਾਰ ਲੰਘਦੀ ਲੰਘਦੀ, ਮੈਂ ਕਿਹਾ ਕੁੜੀ ਠੀਕ ਨਹੀਂ ਕਾਸ਼ਵੀ, ਤੇ ਮੈਂ ਕਿਹਾ ਮੈਂ ਉਹਦਾ ਪਤਾ ਲੈ ਆਵਾਂ। ਤੇ ਤੁਸੀਂ ਬੋਲਦੇ ਹੀ ਕਿੱਦਾਂ ਬੋਲਦੇ ਪਏ ਹੋ?
ਦੀਦੀ, ਮੇਰੀ ਗੱਲ ਸੁਣੋ, ਤੁਸੀਂ ਨਾ ਮੈਨੂੰ ਮਾਫ ਕਰ ਦਿਓ। ਮੈਂ ਇਹ ਸਾਰਾ ਕੁਝ ਬੋਲਣਾ ਨਹੀਂ ਚਾਹੁੰਦੀ ਸੀ, ਪਰ ਇਹ ਸਾਰਾ ਕੁਝ ਕਰਨ 'ਚ ਨਾ ਮੈਨੂੰ ਮੰਮੀ ਨੇ ਮਜਬੂਰ ਕੀਤਾ।
ਕੀ ਹੋ ਗਿਆ?
ਹੁਣੇ ਮੇਰੀ ਮੰਮੀ ਆਏ ਸੀ ਨਾ, ਤੇ ਪਤਾ ਮੰਮੀ ਕੀ ਕਹਿਣ ਲੱਗ ਪਏ ਕਿ ਇਹਨਾਂ ਦਾ ਤੇ ਗਲਾ ਖਰਾਬ ਆ, ਇਹਨਾਂ ਨੂੰ ਕੀ ਲੋੜ ਆ ਬਾਹਰ ਦੇ ਸਮੋਸੇ ਖਾਣ ਦੀ, ਉਹ ਤੇ ਗੰਦਾ ਤੇਲ ਯੂਜ਼ ਕਰਦੇ ਆ, ਘਰੇ ਜਿਹੜੀਆਂ ਫੁੱਲ ਵੜੀਆਂ ਲਿਆਂਦੀਆਂ ਨਾ ਉਹ ਤਲ ਕੇ ਦੋ, ਜੇ ਤੁਸੀਂ ਬੱਚੇ ਨਹੀਂ ਤੇ ਉਹ ਬੱਚੇ ਆ, ਫਿਰ ਤੁਸੀਂ ਆਪ ਵੇਖੋ।
ਹਾਂ।
ਤੇ ਮੈਂ ਜਦੋਂ ਕਿਹਾ ਕਿ ਚਲੋ ਮੰਮੀ ਰੋਟੀ ਦਾ ਟਾਈਮ ਆ, ਹੁਣ ਰੋਟੀ ਖਵਾ ਦਿੰਨੇ ਆ, ਆਂਦੇ ਮੈਂ ਕਿਹਾ ਚਲੋ ਪਨੀਰ ਲੈ ਆਓ, ਆਂਦੇ ਪਨੀਰ ਕਿਉਂ, ਘਰੇ ਜਿਹੜੀ ਦਾਲ ਬਣੀ ਹੋਈ ਆ ਉਹਨਾਂ ਨੂੰ ਦਾਲ ਖਵਾਓ।
ਹੂੰ।
ਮੈਨੂੰ ਵੀ ਤੇ ਚਾਅ ਵਾ ਨਾ ਮੇਰੀ ਮਾਂ ਦੇ ਆਉਣ ਦਾ। ਪਰ ਅੱਜ ਮੰਮੀ ਨੇ ਸਾਬਿਤ ਕਰ ਦਿੱਤਾ ਕਿ ਜੇ ਮੇਰੇ ਪੇਕੇ ਆਉਣ ਨਾ, ਮੰਮੀ ਨੂੰ ਕੋਈ ਚਾਅ ਨਹੀਂ ਉੱਚੇ, ਪਰ ਜੇ ਮੰਮੀ ਦੇ ਪੇਕੇ ਆਣ ਜਾਂ ਤੁਸੀਂ ਆਓ ਤੇ ਮੰਮੀ ਨੂੰ ਪੂਰਾ ਚਾਅ ਚੜ੍ਹ ਜਾਂਦਾ। ਉਹ ਮੈਨੂੰ ਤੇ ਕਈ ਵਾਰ ਇਸ ਤਰ੍ਹਾਂ ਲੱਗਦਾ ਇਹ ਘਰ ਮੇਰਾ ਨਹੀਂ ਆ, ਇਹ ਘਰ ਮੰਮੀ ਦਾ ਹੀ ਆ। ਕਹਿਣ ਨੂੰ ਹੀ ਮੈਂ ਇੱਥੇ ਦੀ ਹੈਗੀ ਨੂੰਹ ਆ, ਕਹਿੰਦੇ ਤੇ ਹੈਗੇ ਆ ਕਿ ਨੂੰਹਾਂ ਧੀਆਂ ਹੁੰਦੀਆਂ, ਪਰ
ਹੁੰਦੀਆਂ, ਕਿਉਂ ਨਹੀਂ ਹੁੰਦੀਆਂ?
ਪਰ ਮੰਮੀ ਨੇ ਕਦੀ ਨਹੀਂ ਸਮਝਿਆ ਇਸ ਤਰ੍ਹਾਂ।
ਨਹੀਂ ਤੂੰ ਮੰਮੀ ਤੁਸੀਂ ਏਦਾਂ ਕਿਉਂ ਬੋਲੇ?
ਨਹੀਂ ਪੁੱਤਰ, ਉਰੇ ਆ ਮੇਰਾ ਪੁੱਤ, ਮੇਰੇ ਕੋਲ ਗਲਤੀ ਹੋ ਗਈ ਹੈ। ਅੱਗੇ ਤੋਂ ਨਹੀਂ ਏਦਾਂ, ਤੂੰ ਮੇਰੀ ਧੀ ਹੈ, ਸਭ ਤੋਂ ਪਹਿਲਾਂ ਤੂੰ ਹੈ ਮੈਨੂੰ, ਤੂੰ ਮੇਰੀ ਧੀ ਹੈ।
ਪਰ ਮੰਮੀ ਤੁਸੀਂ ਗਲਤ ਕਿਉਂ ਕੀਤਾ ਏਦਾਂ? ਤੁਸੀਂ ਗਲਤ ਹੈਗੇ ਹੋ, ਭਾਬੀ ਸਹੀ ਹੈ ਆਪਣੀ ਜਗ੍ਹਾ ਤੇ। ਦੇਖੋ ਉਹਦੀ ਮੰਮੀ ਵੀ ਇੰਨੀ ਦੇਰ ਬਾਅਦ ਆਈ, ਮੈਂ ਆਈ, ਤੁਹਾਨੂੰ ਚਾਅ ਚੜਿਆ ਨਾ।
ਚੱਲ ਕੋਈ ਨੀ,
ਉਹ ਜਦੋਂ ਮਾਂ ਆਂਦੀ ਹੈ ਨਾ, ਧੀ ਨੂੰ ਆਪੇ ਹੀ ਚਾਅ ਚੜ ਜਾਂਦਾ ਹੈ। ਤੂੰ ਘੰਟੇ ਵਾਸਤੇ ਆਏ ਹੋਣੇ ਆ, ਅੱਧੇ ਘੰਟੇ ਵਾਸਤੇ। ਤੁਸੀਂ ਗਲਤ ਹੈਗੇ ਹੋ।
ਚੱਲ ਕੋਈ ਨਹੀਂ, ਮੈਂ ਆਪਣੀ ਗਲਤੀ ਮੰਨ ਲਈ ਹੈ ਨਾ।
ਭਾਬੀ ਨੂੰ ਵੀ ਆਪਣੀ ਧੀ ਸਮਝੋ।
ਚੱਲ ਮੈਂ ਆਪਣੀ ਗਲਤੀ
ਹਾਂ।
ਚਲੋ ਠੀਕ ਆ,
ਮੰਨ ਲਈ ਹੈ ਨਾ ਪੁੱਤਰ।
ਚਲੋ ਦੇਖੋ, ਮੰਨ ਲਈ ਮੰਮੀ ਨੇ ਗਲਤੀ, ਅੱਜ ਤੋਂ ਬਾਅਦ ਏਦਾਂ ਨਹੀਂ ਹੋਏਗਾ, ਮਿਲ ਕੇ ਰਹਿਣਾ ਮਾਵਾਂ ਤੇ ਧੀਆਂ ਬਣ ਕੇ ਬਸ।
ਚਲੋ ਠੀਕ ਆ ਜੀ।
ਹਾਂਜੀ, ਓਕੇ।
ਚਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਓਕੇ ਜੀ।
ਤੇ ਅੱਜ ਦੀ ਸਟੋਰੀ ਬਣਾਈ ਗਈ ਆ ਅਹ, ਕੀ ਕਹਿੰਦੇ ਨੂੰਹ ਦੇ ਪੇਕਿਆਂ ਦੇ, ਤੇ ਜਦੋਂ ਸੱਸ ਦੇ ਪੇਕਿਆਂ ਜਾਂ ਉਨ- ਉਹਦੇ ਕੋਈ ਸੱਜਣ ਆ ਜਾਂਦੇ ਆ ਤੇ ਸੱਸ ਕਿਤਨਾ ਬਿਹੇਵ ਕਰਦੀ ਆ ਕਿ ਲੈ ਘਰ ਸਾਰਾ ਕੁਝ ਪਿਆ ਹੀ ਆ, ਤੂੰ ਉਹ ਦੇ ਦੇ।
ਨੂੰ ਤੇ ਧੀ ਦੀ ਉਹਦੇ ਘਰ ਦੇ ਆਂਦੇ ਆ, ਉਹ ਦੇ ਦੇ।
ਆਪਾਂ ਸਾਰੀਆਂ ਸੱਸਾਂ ਨੂੰ ਨਹੀਂ ਕਹਿ ਸਕਦੇ, ਕਈ ਇਸ ਤਰ੍ਹਾਂ ਕਰਦੇ ਕਿ ਕਮੈਂਟ 'ਚ ਇਹ ਨਾ ਕਹਿਣ ਕਿ ਆਪਾਂ ਤੇ ਇਸ ਤਰ੍ਹਾਂ ਨਹੀਂ ਕਰਦੇ,
ਹੂੰ, ਬਿਲਕੁਲ ਬਿਲਕੁਲ।
ਇਸ ਤਰ੍ਹਾਂ ਕਰਦੇ ਨਹੀਂ,
ਆਪਾਂ ਇਸ ਤਰ੍ਹਾਂ ਨਹੀਂ ਕਰਦੇ।
ਹੂੰ,
ਬਟ ਕਈ ਲੋਕ ਹਜੇ ਵੀ ਇਸ ਤਰ੍ਹਾਂ ਦੇ ਹੁੰਦੇ ਆ ਕਿ ਜਦੋਂ ਨੂੰਹ ਦੇ ਪੇਕਿਓਂ ਕੋਈ ਆ ਜਾਵੇ ਤੇ ਮੂੰਹ ਜਿਹਾ ਬਣਾ ਲੈਣਾ ਕਿ ਕੀ ਕਰਨ ਆਉਂਦੇ ਆ, ਹਜੇ ਉਦੋਂ ਤੇ ਹੋ ਕੇ ਗਏ ਆ।
ਬਣਾ ਲੈਂਦੇ
ਬਿਲਕੁਲ।
ਤੇ ਨੂੰਹ ਦਾ ਵੀ ਤੇ ਜੀ ਕਰਦਾ ਆਪਣੇ ਅਹ, ਜਿਹੜੀ ਕਈਆਂ ਦੀ ਕੀ ਕਹਿੰਦੇ ਆ ਪੇਕੇ ਵਾਲੇ ਕਾਫੀ ਲੇਟ ਆਉਂਦੇ ਆ,
ਘਰਦਿਆਂ ਨੂੰ ਮਿਲਣ ਤੇ।
ਲੇਟ
ਮਿਲਣ
ਲੇਟ ਹੁੰਦੇ ਆ।
ਆਉਂਦੇ ਆ।
ਆਉਂਦੇ ਆ, ਨੂੰਹਾਂ ਲੇਟ ਜਾਂਦੀਆਂ, ਦੂਰ ਹੁੰਦੇ ਆ,
ਆ
ਬਿਲਕੁਲ।
ਤੇ ਉਹਨਾਂ ਕੁੜੀਆਂ ਨੂੰ ਵੀ ਜੀਅ ਕਰਦਾ ਕਿ ਉਹ ਆਪਣੀ ਮਾਂ ਨਾਲ ਮਿਲਣ, ਆਪਣੇ ਭਰਾ ਨਾਲ ਮਿਲਣ, ਆਪਣੀ ਭੈਣ ਨਾਲ ਮਿਲਣ। ਤੇ ਜੇ ਹਾਂ ਜੇ ਸੱਸ ਦਾ ਕਰਦਾ ਵਾ ਤੇ ਨੂੰਹ ਦਾ ਵੀ ਓਨਾ ਹੀ
ਵਧੀਆ ਟਾਈਮ ਸਪੈਂਡ ਕਰਨ।
ਨੂੰਹ ਦਾ ਵੀ ਕਰਦਾ।
ਕਰਦਾ। ਤੇ ਪਲੀਜ਼ ਇਸ ਤਰ੍ਹਾਂ ਦਾ ਵਿਤਕਰਾ ਨਾ ਰੱਖਿਆ ਕਰੋ, ਬਰਾਬਰ ਸਮਝਿਆ ਕਰੋ।
ਨਾ ਕਰੋ।
ਜੇ ਤੁਸੀਂ ਕਹਿੰਦੇ ਜੇ ਨੂੰਹਾਂ ਧੀਆਂ ਵਾ ਤੇ ਫਿਰ ਧੀਆਂ ਹੀ ਸਮਝੋ, ਇਹ ਨਹੀਂ ਕਿ ਉਹਨਾਂ ਬਗਾਨੀਆਂ ਘਰੋਂ ਆਈਆਂ ਤੇ ਉਹਨਾਂ ਨੂੰ ਬਗਾਨੇ ਹੀ ਸਮਝੋ।
ਸਮਝੋ।
ਇਸ ਤਰ੍ਹਾਂ ਨਾ ਕਰਿਆ ਕਰੋ, ਉਹ ਤੁਹਾਡਾ ਸਾਰਾ ਘਰ ਸਾਂਭਦੀਆਂ, ਤੁਹਾਡਾ ਵੰਸ਼ ਚਲਾਉਂਦੀਆਂ ਵਾ। ਤੇ ਚਲੋ ਜੀ, ਤੁਹਾਨੂੰ ਸਟੋਰੀ ਜੇ ਵਧੀਆ ਲੱਗੀ ਹੋਵੇ, ਸਾਡੀ ਸਟੋਰੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। Thank you.
Thank you ਜੀ।
ਚਲੋ ਨਸ਼ਤਾ।